Hello and welcome guys, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਇਹ ਸਾਡਾ ਪਹਿਲਾ ਵਲੋਗ ਆ, ਕੀੜੀ ਮਿੱਲ ਤੋਂ ਸਟਾਰਟ ਹੋਣ ਲੱਗਾ। ਯਾਰ ਚੱਲੀਏ ਕਿ ਪਾਸੇ? ਚਲੋ ਯਾਰ ਮਿੱਤਰੋ, ਘੁੰਮ ਫਿਰ ਕੇ ਆਈਏ ਕਿਤੇ,
ਹੈਲੋ।
ਵਿਖਾਲ ਕੇ ਲਿਆਈਏ ਮਿਲ ਮੁੱਲ ਆਪਣੀ ਆਡੀਅੰਸ ਨੂੰ। ਵੇਖ
ਵਧੀਆ ਭਰਾ, ਫੋਨ ਨਹੀਂ ਚੁੱਕਦਾ ਕੱਲ ਤੇ।
ਨੰਦ ਲੱਗੇ ਨੇ ਆ। ਖੜਾ ਆਪਣਾ ਇੱਕ ਆਈ ਝੋਟਾ, ਇੱਕ ਖੜਾ ਪਿੱਛੇ,
ਮੈਂ ਕਿਹਾ ਪਤਾ ਨੀ ਕਿੱਥੇ, ਮੈਂ ਕਿਹਾ ਫੋਨ
ਪੂਰੇ ਫੁੱਲ ਨਜ਼ਾਰੇ ਲੱਗੇ ਪਏ ਅੱਜ ਤੇ। ਲਓ ਵੀ ਮਿੱਤਰੋ, ਚੱਲੇ ਹੁਣ ਬਾਹਰ ਨੂੰ ਘੁੰਮਣ ਫਿਰਨ। ਆ ਗਏ ਫਿਰਨ ਮੁੰਡੇ, ਘੁੰਮ ਫਿਰ ਕੇ ਆ ਗਏ ਜੀ। ਮੋਟਰ ਕੀੜੀ ਮਿਲ ਰਾਜੂ ਢਾਬਾ। ਇਹ ਮੇਰਾ ਨਿੱਕਾ ਵੀਰ, ਮੇਰਾ ਗੁਗਲੂ ਮੁਗਲੂ। ਇਹ ਮੇਰਾ ਵੱਡਾ ਵੀਰ, ਇਹ ਉਹ ਤੋਂ ਵੱਡਾ ਵੀਰ।
ਆਹ ਗੱਗੂ ਮਾਸ ਤੇ ਮੂੰਹ ਤੇ ਆਸ ਤੇ ਮੂੰਹ ਤੇ।
ਕਿੱਥੇ ਚੱਲਦਾ ਫਿਰ? ਕੀ ਕਿਹੜੀ ਚੱਲਦਾ?
ਓ ਵੀਰ ਤੇ ਉਧਰੋਂ ਬਣਾ ਮਾੜੀ ਜੀ ਉਹ ਆ।
ਬਸ ਓਕੇ ਰਿਪੋਰਟਾਂ ਸਾਰੇ ਕੰਮ। ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਕੀ ਲੈਣ ਤੇ ਮਿੱਤਰੋ, ਉਤਲੀ ਜਾੜ ਚ ਆ, ਉਤਲਾ ਜਾੜ ਚੱਲੂਗਾ ਤੇ ਫੇਰ ਹੀ ਵੇਖਾਂਗੇ। ਹੁਣ ਤੁਰੇ ਜਾਣ ਡੇ ਆ, ਤੁਹਾਨੂੰ ਮਿਲ ਵਿਖਾਲਨੇ ਜਾ ਕੇ ਕੀ ਸਿਸਟਮ ਆ, ਕੀ ਮੋਲ ਚੌਲਾ, ਫੇਰ ਹੀ ਪਤਾ ਲੱਗੂਗਾ।
ਅੱਜ ਮਿਲ ਦੀ ਸਪੀਡ ਵੀ ਘੱਟ ਆ ਯਾਰ ਭੈਣ ਚੋ।
ਹਾਲੇ ਤੇ ਗੁਰੂਆ ਮੈਨੂੰ ਕੈਮਰਾ ਫੜਨਾ ਨਹੀਂ ਆਉਣ ਡਿਆ। ਲੋਕੀ ਬੈਕ ਕੈਮਰੇ ਨਾਲ ਵੀਡੀਓ ਵਲੋਗ ਸ਼ੂਟ ਕਰਦੇ ਆ, ਸਾਨੂੰ ਭਰਾ ਜਦੋਂ ਆਪਣਾ ਫੇਸ ਵਿਖਾ ਲੈਣਾ ਤੇ ਉਦੋਂ ਸਾਨੂੰ ਫਰੰਟ ਕੈਮਰਾ ਯੂਜ਼ ਕਰਨਾ ਪੈਣ ਡਿਆ, ਤਾਂ ਕਰਕੇ ਵੀਡੀਓ ਉਹੋ ਜਿਹੀ ਕਲੀਅਰ ਨਹੀਂ ਬਣਦੀ। ਬੈਕ ਕੈਮਰੇ ਨਾਲ ਤੁਹਾਨੂੰ ਪਤਾ ਹੀ ਆ, ਫਿਰ ਕੁਆਲਿਟੀ ਵੱਧ ਜਾਂਦੀ ਆ।
ਇਹ ਹਿਚਕੀ ਲੱਗੀ ਸਾਲੀ, ਪਾਣੀ ਪੀਣਾ ਯਾਰ ਜਾ ਕੇ।
ਹੁਣ ਇਹ ਤੋਂ ਬਾਅਦ ਹੁਣ ਇਹਨੂੰ ਹਿਚਕੀ ਲੱਗ ਗਈ ਮਾਮਾ ਕੁੜੀਆਂ ਦੇ ਨੂੰ।
ਮੈਂ ਕਿਹਾ ਸਾਲੀ ਕਿੱਦਾਂ ਦੀ ਹਿਚਕੀ ਭੈਣ ਦੀ।
ਹੁਣ ਜਾ ਕੇ ਤੇ ਵੇਖਦੇ ਆ, ਤੁਹਾਨੂੰ ਵਿਖਾਲ ਦੇ ਨਾਲ ਮਿਲਦੀ ਕਿੰਨੀ ਸਪੀਡ ਆ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਰੋਟੀ ਪਾਣੀ ਖਾ ਕੇ ਤੇ ਮਿਲ ਵਾਲੀ ਸਾਈਡ ਨੂੰ।
ਹਨਾ ਉੱਤੇ ਖੜ, ਉੱਤੇ ਖੜ। ਹੂੰ।
ਰੋਟੀ ਪਾਣੀ ਖਾ ਲਿਆ ਵਾ, ਹੁਣ ਚੱਲੇ ਆ ਮਿਲ ਵਾਲੀ ਸਾਈਡ ਨੂੰ, ਵੇਖਦੇ ਆ ਕਿੰਨੀ ਕੁ ਸਪੀਡ ਚੱਲਣ ਡਈ ਆ। ਆਊਗੀ ਕੱਲ ਸ਼ਾਮਾਂ ਤੱਕ ਵਾਰੀ ਜਾਂ ਨਹੀਂ, ਸਾਨੂੰ ਉਦਾਂ ਹੀ ਲੱਗਦਾ ਕਿ ਜਾਂ ਕਿੱਦਾਂ ਵਾ।
ਉੱਚੀ ਬੋਲ, ਉੱਚੀ।
ਹੁਣ ਵੇਖਦੇ ਆ ਜਾ ਕੇ ਮੋਲ ਛੋਲ।
ਉਹ ਪਤਾ ਅੱਜ ਪਹਿਲਾ ਦਿਨ ਆ, ਅੱਜ ਪਹਿਲੇ ਦਿਨ ਸਪੀਡ ਘੱਟ ਹੀ ਰਹਿਣੀ ਆ।
ਪਹਿਲੇ ਦਿਨ ਸਪੀਡ ਸਹੀ ਗੱਲ ਆ ਘੱਟ ਹੀ ਰਹਿਣੀ ਆ।
ਉਦਘਾਟਨ ਹੈ ਅੱਜ, ਮੈਡਮ ਉਦਘਾਟਨ ਕਰਕੇ ਆਈ ਆ।
ਆਹੋ ਚਲੋ ਵੇਖਦੇ ਆ ਜਾ ਕੇ ਹੁਣ ਕੀ ਸਿਸਟਮ ਆ, ਕਿੱਦਾਂ ਵਾ, ਕੀ ਮੋਲ ਛੋਲਿਆ, ਚੱਲਣ ਡਿਆ ਕੰਮ ਜਾਂ ਕਿੱਦਾਂ। ਹੋਰ
ਹੂੰ।
ਇਹੀ ਆਪਾਂ ਤੇ ਵੀਰ ਹੁਣ ਇਹੀ ਦੱਸ ਸਕਦੇ ਆ ਵੀ ਮਿਲ ਚ ਤੇ ਮਿਲ ਦੀਆਂ ਹੀ ਗੱਲਾਂ ਦੱਸਾਂਗੇ।
ਕਈ ਲੋਕ ਕਮੈਂਟ ਕਰਦੇ ਆ ਕਿ ਤੁਸੀਂ ਬਾਹਰ ਦਾ ਵਿਖਾਓ, ਜਦੋਂ ਹੈ ਹੀ ਅਸੀਂ ਮਿਲ ਚਾਹਦੇ ਮਿਲ ਜੇ ਅਗਲਾ ਦੱਸਾਂਗੇ, ਹੋਰ ਬਾਹਰ ਦਾ ਅਸੀਂ ਕੀ ਦੱਸ ਵਿਖਾ ਯਾਰ। ਲੋਕੀ ਵੀ ਹੱਦ ਹੀ ਕਰਦੇ ਜੇ।
ਨਹੀਂ ਅਜੇ ਤੇ ਮੰਮਾ ਸਾਡਾ ਪਹਿਲਾ ਵਲੋਗ ਆ, ਸਾਲਿਆ ਕਮੈਂਟਾਂ ਨੂੰ ਕਿਸੇ ਨੇ ਕੀ ਕਰਨੇ ਆ।
ਉਹ ਪਹਿਲੇ ਜਿਹੜੇ ਕਮੈਂਟ ਕੀਤੇ ਹੋਈ ਗੱਡੀ ਦੀ ਆਈਡੀ ਬਣਾਈ।
ਉਹ ਪਹਿਲੇ ਇੱਕ ਆਈਡੀ ਮੇਰੀ ਪਹਿਲਾਂ ਹੁੰਦੀ ਸੀ, ਉੱਤੇ ਮੈਂ ਵਲੋਗ ਪਾਏ ਦੋ ਤਿੰਨ, ਤੇ ਉਹ ਕਿਸੇ ਕਾਰਨ ਕਰਕੇ ਮੈਂ ਬੰਦ ਕਰਤੀ, ਕੋਈ ਚੱਕਰ ਪੈ ਗਿਆ ਸੀ, ਤਾਂ ਕਰਕੇ ਮੈਂ ਬੰਦ ਕਰ ਬੈਠਾ ਸੀ।
ਹੁਣ ਫਿਰ ਦੇਖਦੇ ਆ, ਹੁਣ ਬਾਬਾ ਸੁੱਖ ਰੱਖੇ, ਬਾਬਾ ਦੀਪ ਸਿੰਘ, ਵਧੀਆ ਵਧੀਆ ਚੱਲੇ ਚੈਨਲ, ਫਿਰ ਨਹੀਂ ਕੋਈ ਦਿੱਕਤ।
ਅੱਛਾ।
ਹਾਂ, ਉਹ ਵੇਖੋ ਕਿੰਨੀਆਂ ਟਰਾਲੀਆਂ। ਇਹ ਕੀੜੀ ਮਿਲ ਦੇ ਇਹ ਸਿਸਟਮ ਆ ਵੀ ਜਦੋਂ ਆਪਾਂ ਲਾਈਨ ਵਿੱਚ ਤੁਰ ਪਏ ਨੇ ਨਾ, ਫਿਰ ਅੰਦਰ ਆ ਕੇ ਜਿੱਦਾਂ ਮੰਨ ਲਓ ਵੀ ਇੱਕ ਲਾਈਨ ਪੂਰੀ ਅੰਦਰ ਖਲੋ ਸਕਦੀ ਹੈ, ਠੀਕ ਆ, ਪੰਜ ਤੋਂ ਛੇ ਸੱਤ ਲਾਈਨਾਂ ਲੱਗ ਜਾਂਦੀਆਂ ਅੰਦਰ, ਠੀਕ ਆ।
ਤੇਰੀ ਤੇਰੀ
ਤੇ ਆ ਆਜ ਆ ਵੇਖਿਓ ਵੀ ਹੁਣ ਉਹ ਉੱਥੇ ਚੁੰਡੀ ਥੱਲੇ ਜਾਈ ਜਾਣੇ ਨਾ, ਜਦੋਂ ਆ ਲੈਣਾ ਮਤਲਬ ਇੱਕ ਰਹਿ ਗਈ ਨਾ, ਚਾਹੇ ਦੋ ਰਹਿ ਗਈਆਂ, ਫਿਰ ਇਹਨਾਂ ਨੇ ਬਾਹਰੋਂ ਟਰਾਲੀਆਂ ਮੰਗਾਉਣੀਆਂ ਸ਼ੁਰੂ ਕਰ ਰਹੀਆਂ।
ਤੇਰੀ ਵੀ ਨਾ ਖਾਣੇ ਬੋਲ ਜਾਂਦੀ।
ਅਜੇ ਤੇ ਕੋਈ ਨਹੀਂ ਟਰਾਲੀ ਮੰਗਾਉਣ ਡਿਆ। ਵੇਖੋ ਹੁਣ ਆ ਜਿੰਨੀਆਂ ਖਲੋਤੀਆਂ ਪਹਿਲਾਂ ਇਹ ਖਾਲੀ ਹੋਣਗੀਆਂ, ਬਾਹਰੋਂ ਫਿਰ ਤੁਰਨਗੀਆਂ, ਓਨਾ ਚਿਰ ਬਾਹਰ ਵਾਲੀਆਂ ਖਲੋਤੀਆਂ ਰਹਿਣਗੀਆਂ। ਅੱਜ ਤੇ ਉਦਘਾਟਨ ਹੋਇਆ, ਗਿਆਰਾਂ ਵਜੇ ਮਿਲ ਚੱਲੀ ਆ, ਪਹਿਲਾ ਫੇਰਾ। ਬਾਬਾ ਸੁੱਖੀ ਸਾਂਦੀ ਆਪਾਂ ਮਿਲ ਚ ਪਹੁੰਚ ਗਏ ਆ। ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਕਰੇ, ਵਧੀਆ ਵਧੀਆ ਰਹੇ ਸਭ ਕੁਝ, ਖਾਲੀ ਹੋ ਜੇ ਟਰਾਲੀ ਵਧੀਆ ਵਧੀਆ, ਕੋਈ ਦਿੱਕਤ ਨਹੀਂ। ਫਿਰ ਹੁਣ ਦੇਖਦੇ ਆ ਕੀ ਮਾਹੌਲ ਚੌਲਾ। ਮਿੱਲ ਦੀ ਸਪੀਡ ਹਾਲੇ ਇਹਨਾਂ ਨੇ ਸਲੋ ਰੱਖੀ, ਕਿਉਂਕਿ ਤੁਹਾਨੂੰ ਪਤਾ ਹੀ ਆ ਪਹਿਲੇ ਦਿਨ ਮਿੱਲ ਦੀ ਸਪੀਡ ਜਿਹੜੀ ਹੈ ਸਲੋ ਰੱਖਦੇ ਆ, ਕਿਉਂਕਿ ਚੈੱਕ ਚੈੱਕਅਪ ਚੱਲਦਾ ਸਾਰਾ। ਤੁਹਾਨੂੰ ਮੈਂ ਜਾ ਕੇ ਵਿਖਾਲਦਾ ਹੁਣ, ਦੋ ਮਿੰਟ ਰੁਕੋ। ਦੋ ਚੁੰਡੀਆਂ ਚਲਾਈਆਂ ਤੇ ਇਹ ਤੋਂ ਹੁਣ ਵੇਖੋ ਕੀ ਬਣਦਾ ਜੁੜਦਾ। ਆਹ ਚੁੰਡੀ ਜਿਹੜੀ ਹੈ ਨਾ ਸਭ ਤੋਂ ਪਹਿਲੇ ਨੰਬਰ ਵਾਲੀ, ਆਹ ਵਾਲੀ, ਇਹ ਸਭ ਤੋਂ ਜ਼ਿਆਦਾ ਫਾਸਟ ਚੱਲਦੀ ਹੈ, ਕਿਉਂਕਿ ਇਹਦੇ ਅਗਾੜੀ ਕਿਸੇ ਨੇ ਗੰਨਾ ਨਹੀਂ ਆਉਣਾ, ਪਿੱਛੋਂ ਦਰਾ ਚੱਲੀ ਜਾਣਾ ਵਾ। ਇਹ ਤੋਂ ਬਾਅਦ ਹੁਣ ਮਿਲ ਦੇ ਅੰਦਰ ਪਹੁੰਚ ਗਏ। ਇਸ ਤੋਂ ਬਾਅਦ ਵੀ ਹੁਣ ਸਪੀਡ ਫੂਡ ਵੇਖਣਾ ਆ ਵੀ ਸਾਡੀ ਵਾਰੀ ਰਾਤ ਨੂੰ ਆਉਂਦੀ ਆ। ਮੈਨੂੰ ਨਹੀਂ ਲੱਗਦਾ ਕਿ ਕੱਲ੍ਹ ਸ਼ਾਮ ਤੱਕ ਵਾਰੀ ਆਊਗੀ, ਹਨੇਰਾ ਹੋ ਹੀ ਜਾਣਾ, ਲਗਭਗ ਦਸ ਕੁ ਤੇ ਵੱਜ ਜਾਣੇ ਰਾਣਿਆ।
ਵੱਜ ਜਾਣੇ।
ਅਰਮਾਨ ਨਾਲ ਹੱਸ ਕੇ ਦਸ ਬਾਰਾਂ ਵੱਜ ਜਾਣੇ ਕੱਲ੍ਹ ਦੇ। ਹੁਣ ਆਹ ਵਾਲੀ ਆਹ ਜਿਹੜੀ ਚੁੰਡੀ ਆ ਨਾ, ਆਹ ਵਾਲੀ, ਇਹ ਸਭ ਤੋਂ ਫਾਸਟ ਚੱਲਦੀ, ਕਿਉਂਕਿ ਇਹ ਸਭ ਤੋਂ ਫਰੰਟ ਤੇ ਆ। ਉਹ ਵੇਖੋ ਸਭ ਤੋਂ ਫਰੰਟ ਤੇ ਆ, ਉਧਰੋਂ ਦਰਾਏ ਨੂੰ ਖਾਲੀ ਮਿਲਦਾ, ਮਾਰਦੀ ਚੁੰਡੀ ਚੁੱਕ ਕੇ। ਜਿਹੜੀ ਇੱਧਰ ਵਾਲੀਆਂ ਵਾ, ਇੱਧਰ ਵਾਲੀਆਂ ਜਿਹੜੀਆਂ ਆ ਜਿਹੜੀਆਂ ਵਾ ਨਾ, ਆ ਜਿਹੜੀਆਂ ਇਹ ਵਾਲੀਆਂ ਨੂੰ ਥੋੜ੍ਹਾ ਜਿਹਾ ਵੇਖ ਕੇ ਗੰਨਾ ਸੁੱਟਣਾ ਪੈਂਦਾ। ਜੇ ਜ਼ਿਆਦਾ ਗੰਨਾ ਸੁੱਟ ਦੇਣ ਤੇ ਮਿੱਲ ਜਿਹੜੀ ਹੈ ਨਾ ਖਿੱਚਣ ਵਾਲਾ, ਜਿਹਨੇ ਗੰਨਾ ਖਿੱਚਣਾ ਹੁੰਦਾ, ਅਗਾੜੀ ਗੁੱਲੀਆਂ ਕੱਟ ਕੱਟ ਅੰਦਰ ਭੇਜਣੀਆਂ, ਉਹ ਸਟਕ ਕਰ ਜਾਂਦੀ ਹੈ।
ਨਹੀਂ ਆਵੋ ਜੀ।
ਜਦੋਂ ਸਟਕ ਕਰ ਗਈ ਸਮਝ ਲਓ ਵੀ ਫਿਰ ਆ ਜਿਹੜਾ ਇਹ ਰੁਕ ਜਾਂਦਾ ਵਾ, ਤਾਂ ਕਰਕੇ ਕਿ ਆਹ ਚੀਜ਼ ਰੁਕ ਜੇ ਜਦੋਂ, ਫਿਰ ਤੁਹਾਨੂੰ ਪਤਾ ਹੀ ਆ ਕੰਮ ਵੀ ਸਾਰਾ ਰੁਕ ਜਾਂਦਾ ਹਨਾ।
ਓ ਕੈਸੇ ਹੋ?
ਹੁਣ ਆਹ ਬਾਬਾ ਸੁੱਖ ਰੱਖੇ, ਵਧੀਆ ਵਧੀਆ ਚੱਲਦੀ ਰਹੇ, ਬਸ ਕਿਰਪਾ ਕਰੇ ਮਹਾਰਾਜ। ਇਹ ਤੋਂ ਪਰਲੀ ਟਰਾਲੀ ਖਾਲੀ ਹੋਣ ਡਈ ਆ, ਆਹ ਟਰਾਲੀ ਨਹੀਂ ਅਜੇ ਖਾਲੀ ਹੋਣ ਲੱਗੀ, ਇਹ ਤੋਂ ਪਰਲੀ ਟਰਾਲੀ ਖਾਲੀ ਹੋਣ ਡਈ ਇਹਦੀ ਬੈਕ ਸਾਈਡ ਤੇ, ਤੁਹਾਨੂੰ ਮੈਂ ਉਹ ਵੀ ਵਿਖਾਲਦਾ ਵਾਂ। ਆ ਦੋ ਸਬਸਕ੍ਰਾਈਬਰ ਹੀ ਵੀਰ, ਇਹ ਪਹਿਲਾਂ ਜਦੋਂ ਗੱਡੀ ਵਾਲਾ ਚੈਨਲ ਚਲਾਉਂਦੇ ਉਦੋਂ ਤੋਂ ਜਾਣਦੇ, ਯੂਪੀ ਦੇ ਰਹਿਣ ਵਾਲੇ ਆ, ਇਹਨਾਂ ਨੂੰ ਮਿਲਦੇ ਪਏ ਆ।
ਆ ਸੁਣ ਆ।
ਹਾਂ, ਔਰ ਇਹ ਵੀਰ ਆਪਣੇ ਏਦਾਂ ਮਿੱਤਰੋ ਚੁੰਡੀ ਚੁੱਕਦੀ ਆ, ਉਹ ਵੇਖੋ ਇੱਥੋਂ ਟਰਾਲੀ ਤੋਂ ਚੁੱਕ ਲਿਆ ਨੇ, ਫਿਰ ਇਹਦੇ ਵਿੱਚ ਸੁੱਟ ਦੇਣਾ ਵਾ। ਬਾਪੂ ਜੀ ਨਾਲ ਐਦਾਂ ਹੀ ਇਹ ਲੈ ਚੱਕ, ਐਦਾਂ ਹੀ ਬਸ ਕੰਮ ਚੱਲਦਾ ਰਹਿੰਦਾ ਵਾ ਇੱਥੇ।
ਓ ਯੋ ਬਾਪੂ ਦੀ ਬਣਾ
ਚੁੱਕ ਲਿਆ, ਲਾ ਲਿਆ, ਸਾਰਾ ਕੰਮ ਕਰ ਲਿਆ ਬਸ। ਆਹ ਬਾਪੂ ਜੀ ਖੜੇ ਆ ਆਪਣੇ ਲਾਗੇ ਬੰਨੇ ਵਾਕ ਵੀ ਲਾਗੇ ਪਿੰਡ ਦੇ ਹੀ ਆਪਣੇ। ਓਕੇ ਰਿਪੋਰਟ ਆ ਬਾਕੀ ਸਭ ਕੁਛ। ਮਿੱਤਰੋ, ਉਹ ਜੇ ਥੱਲੜਲਾ ਜਾੜ, ਥੱਲੜਲੀ ਜਾੜ ਚ ਉਹ ਜਿਹੜਾ ਵਾਲਾ ਲੱਭਣਾ ਨਾ ਲਾਈਟਾਂ ਵਾਲਾ, ਉਹ ਤੋਂ ਇੱਧਰ ਆ ਗਈ ਆ, ਇੱਧਰ ਇੱਧਰ ਵਾਲੀ ਲਾਈਨ ਚੱਲਣ ਡਈ ਆ ਹੁਣ ਇਸ ਟਾਈਮ, ਠੀਕ ਆ।
ਜੂੰਗਾ
ਆਹ ਜੇ ਉੱਪਰਲਾ ਜਾੜ, ਹੁਣ ਆਹ ਉੱਪਰਲੇ ਜਾੜ ਚੋਂ ਚੱਲਣੀ ਜੇ ਲਾਈਨ, ਠੀਕ ਆ ਨਾ। ਹੁਣ ਆਹ ਇਹਦੇ ਚੋਂ ਚੱਲੂਗੀ ਤੇ ਫੇਰ ਸਾਡੀ ਵਾਰੀ ਆਣੀ ਆ। ਹੁਣ ਉਹਦੇ ਚੋਂ ਇਹ ਦਸ ਪੰਦਰਾਂ ਲਾਈਨਾਂ ਪਈਆਂ ਵਾ, ਉਹ ਮੁੱਕਣੀਆਂ ਤੇ ਫੇਰ ਸਾਡੀ ਵਾਰੀ ਆਣੀ। ਮਤਲਬ ਲਾ ਲਓ ਵੀ ਕੱਲ ਰਾਤ ਦਸ ਗਿਆਰਾਂ ਵਜੇ ਦੇ ਕਰੀਬ ਬਣੀ ਵਾਰੀ ਸਾਡੀ, ਠੀਕ ਆ। ਉਹ ਵੀ ਮਿੱਤਰੋ ਆ ਗਏ ਆਪਣੇ ਟਰੈਕਟਰ ਲੱਗ ਗਏ ਹੁਣ। ਹੁਣ ਆਪਾਂ ਪਈਏ ਬਿਸਤਰੇ ਤੇ ਲੰਮੇ, ਬਿਸਤਰਾ ਹੈਗਾ ਪੂਰੇ ਤੇ ਐਨ ਨਜ਼ਾਰੇ ਨਾਲ ਤੰਬੂ ਲਾਏ ਹੁੰਦੇ ਆ।
ਘੁੰਮ ਫਿਰ ਕੇ
ਵੇਖੋ ਤਰਪਾਲ ਬੰਨੀ ਆ, ਲਾਗੇ ਵਾਲਾ ਟਰੈਕਟਰ ਵੀ ਖਲੋਤਾ, ਪਰ ਇਹ ਅੰਕਲ ਹੋਣੀ ਘਰ ਚਲ ਗਏ ਆ। ਇਹ ਆਪਣਾ ਮੰਜਾ ਤਰਪਾਲ ਪਾਈ ਆ, ਰਜਾਈ ਕੰਬਲ ਸਾਰਾ ਕੁਝ ਰੱਖਿਆ ਵਾ, ਪੂਰੀ ਓਕੇ ਰਿਪੋਰਟ ਕੰਮ ਕਰਾਇਆ ਆ ਵੱਡਾ ਵੀਰ ਸਾਡਾ।
ਪੁੱਛ ਕੇ ਆਏ ਤੋਂ ਆਪਾਂ ਲਿਆਉਣੀ ਰਹਿਣੀ ਚਾਰ ਪੰਜ ਦਿਨ।
ਤਰੋ ਆਹ ਵਲੋਗ ਕਰਦੇ ਆਪਾਂ ਇੱਥੇ ਐਂਡ। ਰਾਤੀ ਹਨੇਰਾ ਹੋ ਗਿਆ, ਫੋਨ ਹੋ ਗਿਆ ਸੀ ਲੋ, ਸੋ ਇਸ ਕਰਕੇ ਆ ਛੋੜ ਲਿਆ ਨਹੀਂ ਗਿਆ। ਅੱਜ ਹੁਣ ਸਵੇਰੇ ਆਪਾਂ ਕਿਹਾ ਚੱਲ ਆਹ ਛੋੜ ਲੈ ਲਈਏ ਤੇ ਵਲੋਗ ਕਰੀਏ ਅਪਲੋਡ। ਲਾਈਕ ਸ਼ੇਅਰ ਕਮੈਂਟ ਕਰਿਓ ਮੇਰਾ ਭਰਾ, ਸਾਰੇ ਜਣੇ ਦੱਬ ਕੇ ਸਪੋਰਟ ਕਰਿਓ।
ਨੈਕਸਟ ਵਲੌਗ ਮਿਲ।
ਨੈਕਸਟ ਵਲੋਗ ਵੀ ਮਿਲੇਗਾ ਤੁਹਾਨੂੰ ਕੱਲ ਨੂੰ ਵੇਖਣ ਨੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।